ਰਾਹੁਲ, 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 ਨਹੀਂ, ਨਹੀਂ।
ਆ ਇੱਟਾਂ ਮਾਰ ਕੇ ਗਈ ਹੁਣ। ਚੁੱਪ ਕਰ ਰਹੇ ਤੁਸੀਂ।
ਨਹੀਂ, ਪੁਲਿਸ ਸੱਦਣ ਲੱਗੀ ਮੈਂ।
ਆ ਸੰਨੀ ਵੀ ਆ ਇੱਟਾਂ ਮਾਰ ਕੇ।
ਮੈਂ ਪੁਲਿਸ ਸੱਦਣ ਲੱਗੀ।
ਉਹ ਇੱਟ ਮਾਰ, ਇੱਟ ਵੀਡੀਓ ਬਣਾਓ।
ਵੀਡੀਓ ਪੁਲਿਸ ਸੱਦਣ ਲੱਗੀ।
ਉਹ ਸੰਨੀ ਵੀ ਆ।
ਤੂੰ ਪੁਲਿਸ ਸੱਦਣ ਲੱਗੀ ਮੈਂ। ਸੰਨੀ ਕੌਣ ਆ? ਪੁਲਿਸ ਨੂੰ ਫੋਨ ਕਰ, ਸੀਆਰਪੀ ਨੂੰ ਫੋਨ ਕਰ।
ਤੁਸੀਂ ਅੰਦਰ ਵੜੋ।
ਨਹੀਂ, ਫੋਨ ਕਰ। ਅੱਛਾ, ਆਏ ਪਰੇ।
ਉਹਦੇ
ਨਹੀਂ, ਤੂੰ ਰਹਿਣ ਦੇ।
ਫੜਾਓ, ਇੱਥੋਂ ਹੀ ਬਣਾਉਂਗਾ।
ਤੂੰ ਰਾਹੁਲ, ਤੈਨੂੰ ਸਹੁੰ ਲੱਗੇ ਮੇਰੀ।
ਇੱਥੋਂ ਬਣਾਉਂਗਾ, ਉਹ ਇੱਥੋਂ ਬਣਾਉਂਗਾ।
ਮੈਂ ਕਿੱਥੇ ਆ? ਪਰੇ ਮਰ ਗਈ ਮੈਂ।
ਗਲੀ ਦੇ ਵਿੱਚ ਭੱਜ ਦੌੜ ਕਰਦੇ ਜਿਨ੍ਹਾਂ ਨੌਜਵਾਨਾਂ ਨੂੰ ਦੇਖ ਰਹੇ ਹੋ, ਇਹਨਾਂ ਨੌਜਵਾਨਾਂ ਨੇ ਗਲੀ ਦੇ ਵਿੱਚ ਇੱਕ ਵਿਧਵਾ ਮਹਿਲਾ ਦੇ ਨਾਲ ਅਜਿਹਾ ਕਾਰਾ ਕਰ ਦਿੱਤਾ ਹੈ, ਜਿਸ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਕੋਠੇ ਤੇ ਚੜੀ ਮਹਿਲਾ ਨੂੰ ਹੱਥਾਂ ਪੈਰਾਂ ਦੀ ਪੈ ਗਈ ਅਤੇ ਇਹਨਾਂ ਨੌਜਵਾਨਾਂ ਨੇ ਪਹਿਲਾਂ ਗਲੀ ਦੇ ਵਿੱਚ ਖੂਬ ਹੰਗਾਮਾ ਕੀਤਾ ਅਤੇ ਫਿਰ ਘਰ ਦੇ ਵਿੱਚ ਵੀ ਦਾਖਲ ਹੋ ਗਏ। ਦੱਸ ਦਈਏ ਕਿ ਇਸ ਨੌਜਵਾਨ ਦੇ ਵੱਲੋਂ ਗਲੀ ਦੇ ਵਿੱਚ ਖੜ ਕੇ ਮਹਿਲਾ ਦੇ ਘਰ ਤੇ ਖੂਬ ਇੱਟਾਂ ਦੀ ਬਰਸਾਤ ਕਰ ਦਿੱਤੀ, ਜਿਸ ਦੀ ਵੀਡੀਓ ਮਹਿਲਾ ਦੇ ਵੱਲੋਂ ਬਣਾਈ ਗਈ। ਆਓ ਦੇਖਦੇ ਹਾਂ।
ਮਾਰ ਕੇ ਗਈ।
ਰਾਹੁਲ, ਕੁਛ ਨਹੀਂ ਯਾਰ, ਮੁੰਡੇ ਨੂੰ ਫੋਨ ਕਰ ਰਾਹੁਲ।
ਹੈਲੋ।
ਬੰਦ ਕਰ, ਮੁੰਡੇ ਨੂੰ ਫੋਨ ਕਰ।
ਇੱਟਾਂ ਮਾਰ ਕੇ ਗਈ।
ਰਾਹੁਲ, ਰੁਕ ਰੁਕ।
ਹੈਲੋ, ਲੈ ਓਏ ਲਾਡੀ।
ਰਾਹੁਲ, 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 ਨਹੀਂ, ਨਹੀਂ।
ਆ ਇੱਟਾਂ ਮਾਰ ਕੇ ਗਈ ਹੁਣ। ਚੁੱਪ ਕਰ ਰਹੇ ਤੁਸੀਂ।
ਨਹੀਂ, ਪੁਲਿਸ ਸੱਦਣ ਲੱਗੀ ਮੈਂ।
ਆ ਸੰਨੀ ਵੀ ਆ ਇੱਟਾਂ ਮਾਰ ਕੇ।
ਮੈਂ ਪੁਲਿਸ ਸੱਦਣ ਲੱਗੀ।
ਉਹ ਇੱਟ ਮਾਰ, ਇੱਟ ਵੀਡੀਓ ਬਣਾਓ।
ਵੀਡੀਓ ਪੁਲਿਸ ਸੱਦਣ ਲੱਗੀ।
ਉਹ ਸੰਨੀ ਵੀ ਆ।
ਤੂੰ ਪੁਲਿਸ ਸੱਦਣ ਲੱਗੀ ਮੈਂ। ਸੰਨੀ ਕੌਣ ਆ? ਪੁਲਿਸ ਨੂੰ ਫੋਨ ਕਰ, ਸੀਆਰਪੀ ਨੂੰ ਫੋਨ ਕਰ।
ਤੁਸੀਂ ਅੰਦਰ ਵੜੋ।
ਨਹੀਂ, ਫੋਨ ਕਰ। ਅੱਛਾ, ਆਏ ਪਰੇ।
ਉਹਦੇ
ਨਹੀਂ, ਤੂੰ ਰਹਿਣ ਦੇ।
ਫੜਾਓ, ਇੱਥੋਂ ਹੀ ਬਣਾਉਂਗਾ।
ਤੂੰ ਰਾਹੁਲ, ਤੈਨੂੰ ਸਹੁੰ ਲੱਗੇ ਮੇਰੀ।
ਇੱਥੋਂ ਬਣਾਉਂਗਾ, ਉਹ ਇੱਥੋਂ ਬਣਾਉਂਗਾ।
ਮੈਂ ਕਿੱਥੇ ਆ? ਪਰੇ ਮਰ ਗਈ ਮੈਂ। ਪਰੇ ਜਾ, ਪਰੇ। ਕਰ ਲੈਂਦੇ, ਕਰ ਲੈਂਦੇ, ਕਰ ਲੈਂਦੇ ਇਹਨਾਂ ਨੂੰ। ਰਾਹੁਲ, ਤੈਨੂੰ ਮੇਰੀ ਸਹੁੰ ਲੱਗੇ।
ਚੁੱਪ ਜਾ।
ਕਰ ਲੈਂਦੇ। ਰਾਹੁਲ, ਰਹਿਣ ਦੇ। ਰਾਹੁਲ, ਤੈਨੂੰ ਮੇਰੀ ਸਹੁੰ ਲੱਗੇ, ਤੈਨੂੰ ਮੇਰੀ ਸਹੁੰ ਲੱਗੇ, ਤੈਨੂੰ ਸੱਟ ਲੱਗ, ਤੈਨੂੰ ਸੱਟ ਲੱਗਣਾ ਬਸ। ਆਪਾਂ ਕੁਛ ਨਹੀਂ ਕਰਨਾ, ਆਪਾਂ ਕੁਛ ਨਹੀਂ ਕਰਨਾ ਇਹਨਾਂ ਨੂੰ। ਇਹ ਖਾਨ, ਤੂੰ ਆਪਣੇ ਘਰ ਦਾ ਨੁਕਸਾਨ ਨਹੀਂ ਕਰਨਾ, ਆਪਣੇ ਘਰ ਦਾ ਨੁਕਸਾਨ ਨਹੀਂ ਕਰਨਾ ਬਸ ਆਪਾਂ। ਤੂੰ ਇੱਥੇ
ਮੇਰਾ ਫੋਨ ਕਿੱਥੇ ਆ? ਇੱਥੇ ਰੁਕ ਜਾਓ।
ਇੱਕ ਸੁੱਖ, ਤੂੰ ਪੁਲਿਸ ਫੋਨ ਕਰ, ਪੁਲਿਸ ਨੂੰ
2 ਮਿੰਟ ਰੁਕੋ, ਪੁਲਿਸ ਨੂੰ ਫੋਨ ਕਰ ਦੋ।
ਫੋਨ ਕਰ ਤੂੰ ਪੁਲਿਸ ਨੂੰ।
ਫੋਨ ਫੜਨ ਦੋ, ਇੱਥੇ ਪਿਆ ਫੋਨ।
ਕਿੱਥੇ ਪਿਆ? ਕਿੱਥੇ ਆ? ਉਧਰ ਨਹੀਂ ਜਾਣਾ, ਉਧਰ ਨਹੀਂ ਜਾਣਾ।
ਫੋਨ ਮੇਰਾ ਲੱਭਦਾ ਨਹੀਂ ਪਿਆ।
ਪਰਛਾਵਾਂ ਜਾਂਦਾ। ਨਹੀਂ, ਰਹਿਣ ਦੇ, ਰਹਿਣ ਦੇ ਫੋਨ।
ਫੋਨ ਪਿਆ ਕਿੱਥੇ ਆ?
ਮੈਂ ਫੋਨ ਤੇ ਰਹਿਣ ਦੇ, ਕੋਈ ਨਹੀਂ, ਸਾਨੂੰ ਕੱਲਿਆਂ ਨੂੰ ਪਏ ਆ ਨਾ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਤੂੰ ਰਹਿਣ ਦੇ। ਇੱਕ ਵਜੇ ਨਹੀਂ ਰਾਹੁਲ, ਕੋਈ ਨਹੀਂ, ਨੁਕਸਾਨ ਹੋਏ ਨਾ ਆਪਣਾ।
ਵੀਡੀਓ ਬਣਾਓ, ਵੀਡੀਓ ਬਣਾਓ ਅੱਗੇ ਮੈਨੂੰ ਬਣਾਓ।
ਨੰਬਰ ਕਿੰਨਾ ਵਾ? ਨੰਬਰ ਕਿੰਨਾ ਵਾ? ਅੰਕਲ ਨੂੰ ਫੋਨ ਕਰ, ਅੰਕਲ ਨੂੰ ਫੋਨ ਕਰ।
ਹੈਲੋ।
ਇਹਨਾਂ ਨੂੰ ਛੱਡ, ਅੰਕਲ ਨੂੰ ਫੋਨ ਕਰ, ਅੰਕਲ ਨੂੰ ਫੋਨ ਕਰ, ਅੰਕਲ ਨੂੰ ਫੋਨ ਕਰ, ਫੋਨ ਕਰ ਅੰਕਲ ਨੂੰ, ਅੰਕਲ ਨੂੰ ਫੋਨ ਕਰ, ਅੰਕਲ ਨੂੰ ਫੋਨ ਕਰ। ਬਸ ਇਹ ਅੱਜ ਬਚੂਗਾ ਨਹੀਂ। ਅੰਕਲ ਨੂੰ ਫੋਨ ਕਰ।
ਹੈਲੋ।
ਅੰਕਲ ਫੋਨ ਕਰ ਜਲਦੀ।
ਕੱਟ ਗਈ। ਜਦ ਮੈਨੂੰ ਮਾਰ ਲੈਣ ਦੋ, ਮੈਂ ਤੁਹਾਨੂੰ ਕਹਿਣ ਡਿਆ।
ਮੈਸੇਜ ਕਰ। ਨਹੀਂ ਨਹੀਂ, ਤੈਨੂੰ ਪਤਾ ਤੇਰਾ ਫਿਊਚਰ ਖਰਾਬ ਹੋਣਾ, ਆਪਾਂ ਕੁਛ ਨਹੀਂ ਕਰਨਾ ਇਹ ਆਪੇ ਨਹੀਂ।
ਆਰ ਪਾਰ ਕਰ ਦੂੰਗਾ ਮੈਂ।
ਵਾਹ ਜੀ। ਅੰਕਲ ਕਾ ਮੈਸੇਜ ਕਰੋ ਜਲਦੀ, ਕੋ ਲੜਾਈ ਹੋ ਗਈ ਜੇ।
ਕੱਟ ਕੇ
ਫੋਨ ਮੈਸੇਜ ਕਰ ਦੇ, WhatsApp ਤੇ ਮੈਸੇਜ ਕਰ।
ਫੋਨ ਕਰਤਾ ਵਾ।
ਮਾਮਲਾ amritsar ਦੇ ਤਰਨਤਾਰਨ ਰੋਡ ਤੋਂ ਸਾਹਮਣੇ ਆਇਆ, ਜਿੱਥੇ ਇੱਕ ਵਿਧਵਾ ਔਰਤ ਦੇ ਵੱਲੋਂ ਟਰਾਲੀ ਲੱਗਣ ਤੋਂ ਰੋਕਣਾ ਮਹਿੰਗਾ ਪੈ ਗਿਆ, ਜਿਸ ਦੇ ਚੱਲਦੇ ਇਲਾਕੇ ਦੇ ਕੁਝ ਨੌਜਵਾਨਾਂ ਦੇ ਵੱਲੋਂ ਉਸ ਦੇ ਉੱਪਰ ਜਿਹੜਾ ਕਿ ਹਮਲਾ ਕਰ ਦਿੱਤਾ, ਘਰ ਦੀ ਭੰਨਤੋੜ ਕਰ ਦਿੱਤੀ, ਜਿਸ ਸੰਬੰਧੀ ਪੀੜਤ ਮਹਿਲਾ ਹਰਪ੍ਰੀਤ ਕੌਰ ਨੇ ਇਨਸਾਫ ਦੀ ਮੰਗ ਕੀਤੀ ਹੈ।
ਮੇਰਾ ਨਾਮ ਹਰਪ੍ਰੀਤ ਕੌਰ ਹੈ, ਮਰੱਬੇ ਵਾਲੀ ਗਲੀ, ਤਰਨਤਾਰਨ ਰੋਡ।
ਕਿੱਥੇ ਰਹਿੰਦੇ ਹੋ? ਕੀ ਮਾਮਲਾ ਜੀ?
ਮੇਰਾ ਮਾਮਲਾ ਇਹ ਕਿ ਇੱਕ ਮਾੜੀ ਨੀ ਲੜਾਈ ਹੋਈ ਸੀਗੀ ਟਰਾਲੀ ਤੋਂ, ਵੀ ਇਹਨਾਂ ਨੂੰ ਕਹਿ ਕਿ ਟਰਾਲੀ ਲੰਘਣੀ ਹੈ ਸਾਡੀ ਤੇ ਇੱਕ ਸਾਈਡ ਤੇ ਕਰ ਲਓ, ਸਾਡਾ ਪਲਾਟ ਸਾਹਮਣੇ ਬਣਦਾ ਪਿਆ, ਇਹ ਪਲਾਟ ਗਿਆ ਵਿਕ। ਤੇ ਇਹਨਾਂ ਨੂੰ ਇੰਨੀ ਗੱਲ ਕੀਤੀ ਤੇ ਇਹ ਅੱਗੋਂ ਇਹ ਲੜਨ ਨੂੰ ਪੈ ਗਏ। ਤੇ 1.5-2 ਮਹੀਨਾ ਹੋ ਗਿਆ, ਮੈਂ ਫਿਰ ਇਹਨਾਂ ਨੂੰ ਨਾ ਘੱਲੂਘਾਰੇ ਦੇ ਉੱਤੇ ਥਾਣੇ ਰਿਪੋਰਟ ਵੀ ਦਿੱਤੀ ਆ, ਪਰ ਕੋਈ ਪੈਰਵਾਈ ਨਹੀਂ ਹੋਈ, ਕਿਉਂਕਿ ਉਹ ਉੱਥੇ ਬਿਜ਼ੀ ਹੋਣ ਦੇ ਚੱਕਰਾਂ ਦੇ ਵਿੱਚ ਥਾਣੇ ਵਾਲਿਆਂ ਨੇ। ਤੇ ਮੈਂ ਕਿਹਾ ਚਲੋ ਕੋਈ ਨਹੀਂ, ਬੱਚਾ ਮੇਰਾ ਵੀ ਛੋਟਾ, ਮੈਂ ਨਿੱਕੀ ਜਿਹੀ ਗੱਲ ਹੈ ਛੱਡ ਦਿੰਦੀ ਹਾਂ। ਅਬ ਮੈਂ ਕੋਈ ਗੱਲ ਨਹੀਂ ਕੀਤੀ ਇਹਨਾਂ ਨਾਲ, ਮੈਂ ਛੱਡਤੀ, ਚੁੱਪ ਕਰਕੇ ਬਹਿ ਗਈ ਆਪਣੇ ਘਰ। ਹੁਣ 1.5-2 ਮਹੀਨੇ ਬਾਅਦ ਆਪਣਾ ਆਏ ਆ ਘਰੇ, ਆਣ ਕੇ ਥੱਲੇ ਸਾਰੇ ਵੱਟੇ ਇੱਟੇ ਚਲਾਏ ਇਹਨਾਂ ਨੇ ਬਦਮਾਸ਼ਾਂ ਵਾਂਗੂ, ਕਿਰਪਾਨਾਂ, ਹਥਿਆਰ ਸਾਰਾ ਕੁਛ ਲੈ ਕੇ ਆਏ ਆ, ਉੱਤੇ ਚੜ੍ਹ ਗਏ ਆ। ਚੜ੍ਹ ਕੇ ਤੇ ਮੈਂ ਇਕੱਲੀ ਸੀਗੀ, ਜਿਹਦੇ ਵਿੱਚ ਇਹਨਾਂ ਨੇ ਆਪਣਾ ਇਹ ਅਲਮਾਰੀ ਅਲਮੂਰੀ ਤੋੜ ਕੇ, ਸਾਡਾ ਸਾਰ ਦਾ ਥੱਲੇ ਦਾ ਗੇਟ ਲੋਹੇ ਦਾ ਤੋੜ ਕੇ ਇੱਟਾਂ ਮਾਰੀਆਂ, ਇੱਟਾਂ ਮਾਰ ਕੇ ਤੀਜੀ ਮੰਜ਼ਿਲ ਤੱਕ ਇੱਟਾਂ ਵਾਈਆਂ। ਤੇ ਮੈਂ ਬਚਾਅ ਦੇ ਚੱਕਰ ਦੇ ਵਿੱਚ ਨਾ ਆਪਣਾ ਤੀਜੀ ਮੰਜ਼ਿਲ 'ਚ ਆ ਕੇ ਆਪਣਾ ਮੋਂਟੀ ਵਾਲਾ ਗੇਟ ਮਾਰ ਲਿਆ ਹੈਗਾ ਵਾ। ਤੇ ਹਾਂਜੀ, ਬੰਦੇ ਹੈਗੇ ਆ ਆਪਣੇ ਗਵਾਂਢੀ ਸਾਡੇ, ਕਾਲਾ ਵਾ, ਰਾਜਾ ਵਾ ਤੇ ਲਵ ਹੈਗਾ ਵਾ ਮੁੰਡਾ, ਤੇ ਨਾਲ ਉਹਨਾਂ ਦੇ ਨਾਲ 8-10 ਬੰਦੇ ਹੋਰ ਆਏ ਸੀਗੇ।
ਕੀ ਨਾਮ ਬੰਦੇ ਦਾ? ਕਿਹੜੇ ਬੰਦੇ? ਤੁਹਾਡੇ ਪਰਿਵਾਰ ਚ ਕੌਣ?
ਮੇਰੇ ਹਸਬੰਡ ਦੀ ਡੈਥ ਹੋ ਚੁੱਕੀ ਆ, ਮੇਰਾ ਬੇਟਾ ਇਕੱਲਾ ਇਕੱਲਾ ਵਾ ਤੇ ਬਹੁਤ ਛੋਟਾ ਬੇਟਾ, ਹੁਣੇ ਉਹਨੇ ਪਲੱਸ 2 ਦੇ ਪੇਪਰ ਦਿੱਤੇ, ਉਹ ਗਿਆ ਸੀ ਚੰਡੀਗੜ੍ਹ, ਉਹ ਕੱਲ੍ਹ ਹੀ ਆਇਆ ਹਾਲੀ ਵਿਚਾਰਾ ਬਾਹਰੋਂ। ਤੇ ਇਹਨਾਂ ਨੇ ਤਾਂਘ ਰੱਖੀ, ਪਤਾ ਨਹੀਂ ਕੀ ਇਹਨਾਂ ਦੇ ਮਨ 'ਚ ਹੈਗਾ ਸੀ, ਇਹਨਾਂ ਨੇ ਕੱਲ੍ਹ ਹੀ ਆਣ ਕੇ 5 ਵਜੇ 6 ਵਜੇ ਨਾ ਉਹ ਵਿਚਾਰਾ ਮਾੜਾ ਨਾ ਬਾਜ਼ਾਰ ਗਿਆ ਤੇ ਰਾਤੀ 9:30 ਉਨੇ ਵਜੇ ਇਹਨਾਂ ਨੇ ਕਾਂਡ ਕਰ ਦਿੱਤਾ ਹੈਗਾ।
ਕੀ ਨੁਕਸਾਨ ਹੋਇਆ?
ਨੁਕਸਾਨ ਮੇਰਾ ਵੇਖੋ, ਪੈਸੇ ਲੈ ਗਏ ਆ, ਮੇਰਾ ਬੰਦਾ ਸਿਰ ਤੇ ਨਹੀਂ, ਮੈਂ ਮਸਾਂ ਹੀ ਆ ਮਕਾਨ ਬਣਾ ਕੇ ਵੇਚਿਆ ਸੀਗਾ ਤੇ ਹੁਣ ਸਾਹਮਣਾ ਪਲਾਟ ਲੱਗਾ ਬਣਾਉਣਾ ਸੀ, ਉਹਦੇ ਪੈਸੇ ਪਏ ਹੋਏ ਸੀਗੇ ਮੇਰੇ ਕੋਲ ਸਾਰੇ ਪ੍ਰੂਫ ਹੈਗੇ ਆ, ਸਾਰੇ ਪੈਸੇ ਕੱਢ ਕੇ ਮੇਰੇ ਅੰਦਰੋਂ ਲੈ ਗਏ ਆ। ਤੇ ਇਹਨਾਂ ਨੇ ਹਥਿਆਰ ਫੜੇ ਹੋਏ ਸੀਗੇ, ਜਿਹਦੇ ਚੱਕਰ ਸਾਡੇ ਕੋਲ ਕੋਈ ਹਥਿਆਰ ਨਹੀਂ, ਅਸੀਂ ਕੋਠੇ ਤੇ ਭੱਜ ਗਏ ਮਾਂ ਪੁੱਤ। ਮੈਂ ਆਪਣੇ ਬੇਟੇ ਨੂੰ ਬੜੀ ਜ਼ਬਰਦਸਤੀ ਕੋਠੇ ਲੈ ਕੇ ਗਈ ਆ। 5 ਲੱਖ ਰੁਪਈਆ ਸੀਗਾ ਤੇ ਇੱਕ ਚੈਨੀ ਸੀਗੀ ਤੇ ਇੱਕ ਮੁੰਦਰੀ ਸੀਗੀ।
ਕਿੱਥੋਂ ਆਏ ਸੀ ਇੰਨੇ ਪੈਸੇ?
ਮੇਰਾ ਪਲਾਟ ਸੇਲ ਹੋਇਆ ਵਾ 3 ਲੱਖ, ਮੈਂ ਆਪਣੇ ਭਰਾ ਕੋਲ ਉਧਾਰਾ ਫੜਿਆ ਸੀਗਾ, ਉਹਦਾ ਪਲਾਟ ਸੇਲ ਹੋਇਆ ਤੇ 2 ਲੱਖ ਰੁਪਏ ਮੇਰੇ ਕੋਲ ਆਪਣਾ ਹੈਗਾ ਸੀ ਤੇ 50,000 ਰੁਪਈਆ ਮੇਰਾ ਆਪਣਾ ਇੱਥੋਂ ਦਾ ਸੀਗਾ ਜਿਹੜਾ ਮਤਲਬ, ਤੇ ਉਹ ਪਾ ਕੇ ਮੇਰਾ 2 ਲੱਖ ਹੁੰਦਾ ਪਿਆ ਸੀਗਾ।
ਕਿੰਨੇ ਕੁ ਬੰਦੇ ਆਏ ਸੀ?
ਬੰਦੇ ਹੈਗੇ ਸੀ 10-12 ਬੰਦੇ ਹੈਗੇ ਸੀ। ਹਥਿਆਰ ਤਿੱਖੇ ਤੇਜ਼ ਤੇਜ਼ਧਾਰ ਹਥਿਆਰ ਸੀਗੇ ਇਹਨਾਂ ਕੋਲ, ਬੇਸਬਾਲ ਵਗੈਰਾ ਜਾਂ ਕਿਰਪਾਨਾਂ, ਦਾਤਰਾਂ ਦੂਤਰਾਂ, ਸਭ ਤਿੱਖੀਆਂ ਤਲਵਾਰਾਂ ਸੀਗੀਆਂ ਇਹਨਾਂ ਕੋਲ।
ਨੁਕਸਾਨ ਹੈ ਵੇਖੋ, ਸਾਰਾ ਸਾਡੇ ਇੱਥੇ ਗੇਟ ਗੂਟ ਭੰਨ ਗਏ ਆ, ਸਾਰਾ ਅੰਦਰੋਂ ਐ ਸੀ ਅਲਮਾਰੀ ਤੋੜ ਗਏ ਆ। ਆਹ ਵੇਖੋ ਕੋ ਸਾਰਾ ਨੁਕਸਾਨ ਕਰ ਗਏ ਆ।
ਪੁਲਿਸ ਤੋਂ ਕੀ ਮੰਗ ਕਰਦੇ? ਪੁਲਿਸ ਆਈ ਮੌਕੇ ਤੇ?
ਪੁਲਿਸ ਕਾਰਵਾਈ ਕਰੇ, ਪਰ ਪੁਲਿਸ ਨੇ ਅਜੇ ਤੱਕ ਮੇਰੀ ਕੋਈ ਕਾਰਵਾਈ ਨਹੀਂ ਕੀਤੀ। ਰਾਤ ਦੇ 10 ਵਜੇ ਦੀ ਗੱਲ ਹੋਈ ਪਈ ਆ ਤੇ ਹਜੇ ਤੱਕ ਕੋਈ ਵੀ ਇਹਨਾਂ ਦਾ ਐਕਸ਼ਨ ਨਹੀਂ ਲਿੱਤਾ ਗਿਆ। ਜਦੋਂ ਪੁਲਿਸ ਆਈ ਹੀ ਸੀ PCR ਵਾਲੇ, ਇਹ ਉਨੀ ਦੇਰ ਨੂੰ ਇਹ ਭੱਜ ਕੇ ਚਲੇ ਗਏ ਸਾਰੇ ਜਣੇ ਤੇ ਮੁੜ ਕੇ ਉਹ ਗਏ ਆ ਤੇ ਨਾਲ ਹੀ ਫੇਰ ਇਹ 1:30 ਵਜੇ ਨਾਲ ਫੇਰ ਸਾਡੇ ਇੱਟਾਂ ਮਾਰੀਆਂ ਇਹਨਾਂ ਨੇ।
ਤੁਸੀਂ ਵੀਡੀਓ ਬਣਾਈ?
ਵੀਡੀਓ ਸਾਡੇ ਕੋਲ ਹੈਗੀਆਂ, ਮੇਰੇ ਕੋਲ ਵੀਡੀਓ ਸਾਰੀਆਂ, ਪ੍ਰੂਫ ਮੇਰੇ ਕੋਲ ਸਾਰੇ ਹੈਗੇ ਆ।
ਕੀ ਹੈ ਵੀਡੀਓ ਦੇ ਵਿੱਚ?
ਵੀਡੀਓ ਦੇ ਵਿੱਚ ਸਾਫ਼ ਪਤਾ ਲੱਗਦਾ ਪਿਆ ਕਿ ਇਹਨਾਂ ਨੇ ਸਾਨੂੰ ਇੱਟਾਂ ਮਾਰੀਆਂ, ਇੱਟਾਂ ਮਾਰੀਆਂ,
ਹੈਲੋ ਹੈਲੋ,
ਇਹਨਾਂ ਨੇ ਇੱਟਾਂ ਮਾਰੀਆਂ। ਆਹ ਵੇਖੋ,
ਇਹ ਸੀਸੀਟੀਵੀ ਦੀ ਵੀਡੀਓ ਜਾਂ ਕਿਵੇਂ?
ਇਹ ਮੈਂ ਮੋਬਾਈਲ 'ਚ ਬਣਾਈਆਂ ਹੈਗੀਆਂ, ਮੈਂ ਮੋਬਾਈਲ 'ਚ ਬਣਾਈਆਂ।
ਕਿੰਨੇ ਕੁ ਬੰਦੇ ਆਏ?
ਮੇਰੇ ਦੂਸਰੀ ਵੀਡੀਓ ਵੀ ਹੈਗੀ, ਤੁਹਾਨੂੰ ਦਿਖਾਉਂਦੀ ਹਾਂ ਮੈਂ। ਇਹ ਮੇਰਾ ਮੋਬਾਈਲ ਤੇ ਨਾ ਮੈਂ ਇਹ 'ਚੋਂ ਤੁਹਾਨੂੰ ਆਹ ਦੇਖੋ, ਇਹ ਵੇਖੋ, ਇਹ ਪੂਰੇ ਗੁੰਡਾਗਰਦੀ, ਜਿਸ ਤਰ੍ਹਾਂ ਪੂਰਾ ਗੁੰਡਾਗਰਦੀ ਕਰਦੇ। ਕਦੀ ਤੇ ਮੈਨੂੰ ਰਸਤੇ 'ਚ ਜਾਂਦੇ ਜਾਂਦੇ ਬੜੀ ਮਾੜੀ ਨਿਗਾਹ ਨਾਲ ਵੇਂਹਦੇ, ਪਰ ਮੈਂ ਕਿਹਾ ਬੱਚਾ ਛੋਟਾ ਵਾ, ਮੈਂ ਲੜਾਈਆਂ ਨਹੀਂ ਲੈਣੀਆਂ, ਨਾ ਮੈਂ ਲੈਣ ਜੋਗੀ ਹੈਗੀ ਆ। ਮੈਂ ਆਪਣਾ ਪਾਰਲਰ ਦਾ ਕੰਮ ਕਰਦੀ, ਆਪਣਾ ਘਰ ਦਾ ਖਰਚਾ ਚਲਾਉਂਦੀ ਹਾਂ ਬੁਟੀਕ ਕਰਕੇ। ਪਾਰਲਰ ਤੇ ਬੁਟੀਕ ਮੇਰੀ ਗੁਰਦੁਆਰੇ ਦੇ ਲਾਗੇ ਹੈਗੀ ਬਾਬਾ ਦੀਪ ਸਿੰਘ।
ਕਿੰਨੇ ਵਜੇ ਦਾ ਟਾਈਮ ਸੀ?
ਇਹ ਪਹਿਲੇ ਇਹਨਾਂ ਨੇ 9:30 10 ਵਜੇ ਦੀ ਲੜਾਈ ਕੀਤੀ ਆ ਤੇ ਰਾਤੀ, ਤੇ ਮੁੜ ਕੇ ਰਾਤੀ ਇਹਨਾਂ ਨੇ 1:30 ਵਜੇ ਨਾਲ ਫੇਰ ਇਹ ਲੜਾਈ ਕਰਨ ਵਾਸਤੇ ਆ ਗਏ ਆ। ਹਾਂਜੀ, ਇਹ ਹਟੇ ਨਹੀਂ ਸਾਨੂੰ, ਮਤਲਬ ਇਹਨਾਂ ਨੇ ਇੱਥੋਂ ਨਿਕਲਣ ਦਿੱਤਾ। ਅਸੀਂ ਆਪਣੀ ਸੇਫਟੀ ਵਾਸਤੇ ਪੁਲਿਸ ਵਾਲਿਆਂ ਨੂੰ ਕਿਹਾ ਵੀ ਤੁਸੀਂ ਆਣ ਕੇ ਸਾਡੀ ਸੇਫਟੀ ਸਾਨੂੰ ਲੰਘਾ ਦਿਓ, ਅਸੀਂ ਆਪਣੀ ਮੰਮੀ ਵੱਲ ਚੱਲ ਜਾਈਏ, ਪਰ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਤੇ ਜੇ ਬੇਟੇ ਨੂੰ ਮੈਂ ਮੁੰਡਿਆਂ ਭਰਾ ਦੇ ਦੋਸਤਾਂ ਨੂੰ ਨਾਲ ਲੈ ਕੇ ਬੁਲਾਇਆ ਉਹਨਾਂ ਨੂੰ ਵੀ ਜਾਓ ਥਾਣੇ ਲੈ ਕੇ ਆਓ, ਉਹਨਾਂ ਨੂੰ ਗੱਡੀ 'ਚ ਲੈ ਕੇ ਤੇ ਮੇਰੇ ਬੇਟੇ ਨੂੰ ਅੱਗੋਂ ਕਹਿੰਦੇ ਆ ਕਿ ਕੋਈ ਗੱਲ ਨਹੀਂ, ਤੁਹਾਡੇ ਇੱਥੇ ਕਿਹੜਾ ਕੁਛ ਹੋਣ ਦਿਆ ਵਾ, ਤੇ ਉਤਰ ਜਾ ਥੱਲੇ ਗੱਡੀ 'ਚ। ਉਹਨਾਂ ਨੇ ਗੱਡੀ 'ਚ ਉੱਥੋਂ ਦੂਰੋਂ ਉਤਾਰਤਾ, ਕਹਿੰਦੇ ਕੋਈ ਮੁੰਡਾ ਮੰਡੇ ਨਹੀਂ ਹੈਗੇ, ਤੁਸੀਂ ਝੂਠ ਬੋਲਦੇ ਹੋ।
ਹੋਰ ਵੀ ਡਰ ਹੈ ਤੁਹਾਨੂੰ? ਡਰ ਹੈ?
ਹਾਂਜੀ, ਹੈਂ, ਹਾਂਜੀ, ਮੈਨੂੰ ਡਰ ਹੈ, ਮੇਰੇ ਬੇਟੇ ਨੂੰ ਡਰ ਹੈ।
ਜਵਾਬ ਨਹੀਂ ਦਿੱਤਾ। ਡਰ ਹੈ ਜੀ ਤੁਹਾਨੂੰ ਉਹਨਾਂ ਦਾ?
ਧਮਕੀਆਂ ਦਿੰਦੇ ਆ, ਕਹਿੰਦੇ 751 ਸਾਡੇ ਤੇ ਅੱਗੇ ਹੋਈ ਆ ਤੇ 302 ਸਾਡੇ ਤੇ ਹੋਰ ਵੀ ਹੋ ਜਾਊਗਾ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹਨਾਂ ਦੇ ਦਿਲ ਵਧੀਆ, ਉਹ ਥਾਣੇ ਇੱਕ ਵਾਰੀ ਹੋਏ ਆ ਪੁਲਿਸ ਜੇਲ੍ਹ 'ਚੋਂ, ਉਹਨੂੰ ਕੋਈ ਫਰਕ ਨਹੀਂ ਪੈਂਦਾ ਹੁਣ।
ਹਾਂਜੀ ਮਾਤਾ ਜੀ, ਨਾਮ ਦੱਸਿਓ ਆਪਣਾ।
ਇੱਧਰ ਦੇਖ ਕੇ।
ਮੇਰੇ ਨਾਂ ਦਲਬੀਰ ਕੌਰ ਹੈ।
ਕਿੱਥੇ ਰਹਿੰਦੇ ਹੋ ਮਾਤਾ ਜੀ? ਕਿਹੜਾ ਮਹੱਲਾ ਹੈ?
ਹੁਣ ਆਹ ਹੀ ਮਹੱਲਾ ਹੈਗਾ, ਬਾਬੇ ਨੇ ਇਹ ਦਿੱਤਾ ਸੀ।
ਅੱਛਾ, ਰਾਤੀ ਕੀ ਗੱਲ ਹੋਈ ਆ?
ਰਾਤ ਨੂੰ ਸਾਨੂੰ ਨਹੀਂ ਪਤਾ, ਸਾਡਾ ਦਰਵਾਜ਼ਾ ਬੰਦ ਸੀ। ਯਕਦਮ ਇੱਟੇ ਰੋੜੇ ਵੱਜੇ ਬਹੁਤ ਜ਼ਿਆਦਾ। ਆਹ ਸਾਰਾ ਸਾਡਾ ਸਾਰਾ ਤੋੜ ਦਿੱਤਾ ਇਹਨੇ।
ਹਾਂਜੀ।
ਇੱਧਰ ਦੇਖ ਕੇ।
ਆਹ ਸਾਰਾ ਦਿਸਦਾ ਪਿਆ।
ਕਿੰਨੇ ਚ ਬੰਦੇ ਆਏ ਸੀ?
ਬੰਦੇ ਬੁੰਦੇ ਗਿਣਤੀ ਕੋਈ ਨਹੀਂ, ਕੋਈ ਪਤਾ ਨਹੀਂ 50 ਆਏ ਕਿ 10 ਆਏ ਨਹੀਂ ਕਿ 20 ਆਏ ਨਹੀਂ। ਤੇ ਰੋਲਾ ਪਿਆ ਇੰਨਾ ਤੇ ਗਾਲ ਮੰਦਾ ਬੜਾ ਕੱਢਿਆ ਤੇ ਸਾਨੂੰ ਨਹੀਂ ਪਤਾ। ਮੈਂ ਤੁਹਾਨੂੰ ਦੱਸਾਂ, ਮੇਰੇ ਮਨ 'ਚ ਇਹ ਗੱਲ ਆ ਗਈ ਵੀ ਕੋਈ ਮੇਤਾ ਮੂਤਾ ਮਰ ਗਿਆ ਤੇ ਇਹਨਾਂ ਆ ਕੇ ਰੋਲਾ ਰਾਲਾ ਪਾਇਆ, ਪਤਾ ਨਹੀਂ ਕਿਉਂ ਮੱਲੇ ਗਲੀਆਂ ਦੇ ਵਿੱਚ ਰੋਲਾ ਪਾਈ ਜਾਂਦੇ। ਅਸੀਂ ਚੁੱਪ ਕਰ ਗਏ। ਅੱਛਾ, ਜੇ ਖੋਲ੍ਹਦੇ ਵੀ ਦਰਵਾਜ਼ਾ, ਜੇ ਖੋਲ੍ਹ ਵੀ ਦਿੰਦੇ ਤੇ ਇੱਟੇ ਰੋੜੇ ਵੱਜਣੇ ਆ।
ਕਿੰਨੇ ਦਾ ਟਾਈਮ ਸੀ?
ਟਾਈਮ ਕੀ ਸੀ ਭਲਾ?
ਟਾਈਮ ਪੁੱਤਰ ਕਿਹੜਾ ਆਇਆ?
ਹਾਂ, 9:30 ਦਾ।
ਤੇ ਲੜਾਈ ਕਿਹਨਾਂ ਨਾਲ, ਗੁਆਂਢੀਆਂ ਨਾਲ ਸੀ ਕੋਈ?
ਸਾਨੂੰ ਕਿਸੇ ਦਾ ਵੀ ਨਹੀਂ ਪਤਾ ਵੀ ਕਿਹਦੇ ਨਾਲ ਲੜਾਈ ਹੋਈ ਤੇ ਕਿਹਦੇ ਨਾਲ ਨਹੀਂ ਹੋਈ, ਸਾਨੂੰ ਨਹੀਂ ਪਤਾ। ਅਸੀਂ ਤਾਂ ਰੌਲਾ ਸੁਣਿਆ, ਇੱਟਾਂ ਬੜੀਆਂ ਪਈਆਂ, ਇਹਨਾਂ ਵੀ ਦਰਵਾਜ਼ਾ ਬੰਦ ਕਰ ਲਿਆ। ਸਾਡਾ ਦਰਵਾਜ਼ਾ ਬੰਦ ਸੀ, ਇਹਨਾਂ ਦਾ ਵੀ ਬੰਦ ਸੀ। ਫਿਰ ਮੈਂ ਆਖਿਆ ਵੀ ਖੋਲ੍ਹਣਾ ਕਿਸ ਤਰ੍ਹਾਂ? ਬੇਟੇ ਨੇ ਆਖਿਆ ਮੰਮੀ ਨਾ ਖੋਲ੍ਹ, ਇੱਟ ਉੱਟ ਵੱਜ ਜਾਣੀ ਸਿਰ ਦੇ ਵਿੱਚ। ਅੱਛਾ, ਮੈਂ ਆਖਿਆ ਬੜਾ ਹੀ ਰੌਲਾ ਰਾਲਾ ਪਾਇਆ। ਇਹ ਆਹ ਦਰਵਾਜ਼ੇ ਬੰਨੇ, ਇਹ ਸਾਦੇ ਇਹਨਾਂ ਉੱਤੇ ਮਾਰਦੇ ਰਹੇ। ਆ ਤੁਹਾਨੂੰ ਆਹ ਵੇਖ ਹੀ ਲਓ, ਸਾਡੇ ਸਾਰੇ ਟੁੱਟੇ ਪੈਣਗੇ। ਆਹ ਸਾਡੇ ਪੁਲਿਸ ਪਾਸ ਮੈਨੂੰ ਨਹੀਂ ਪਤਾ, ਮੈਂ ਕਾਹਨੂੰ ਝੂਠ ਮਾਰਾਂ, ਕਿਉਂ ਅਸੀਂ ਦਰਵਾਜ਼ਾ ਹੀ ਨਹੀਂ ਖੋਲ੍ਹਿਆ ਮੁੜ ਕੇ ਡਰ।
ਪੁਲਿਸ ਆਈ ਸੀ ਮਾਤਾ ਜੀ?
ਉੱਥੇ ਇਸ ਸੰਬੰਧੀ ਏਐਸਆਈ ਗੁਰਮੇਜ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਦੂਜੀ ਪਾਰਟੀ ਨੂੰ ਫੜਨ ਲਈ ਰੇਡ ਕੀਤੀ ਜਾ ਰਹੀ ਹੈ, ਜਲਦ ਹੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਇਹ ਕੱਲ੍ਹ ਹਰਪ੍ਰੀਤ ਕੌਰ ਮੁਰੱਬੇ ਵਾਲੀ ਗਲੀ ਦਰਖਾਸਤ ਵੀ ਸਾਡਾ ਲੜਾਈ ਝਗੜਾ ਹੋ ਰਿਹਾ ਅਤੇ ਰਾਤ ਇਹਨਾਂ ਨੇ ਕੋਈ 12 ਕੁ ਵਜੇ ਫੋਨ ਕੀਤਾ ਸਾਨੂੰ, 12 ਕੁ ਵਜੇ ਦੇ ਵਿੱਚ ਦਰਮਿਆਨ, ਅਤੇ ਅਸੀਂ ਇੱਥੇ ਗੱਡੀ 'ਤੇ ਗਏ ਹਾਂ ਅਤੇ ਉੱਥੇ ਸਾਨੂੰ ਕੋਈ ਵੀ ਗਲੀ ਦੇ ਵਿੱਚ ਕੋਈ ਬੰਦਾ, ਮਤਲਬ ਕੋਈ ਝਗੜੇ ਵਾਲਾ ਕੋਈ ਵੀ ਨਹੀਂ ਮਿਲਿਆ ਉੱਥੇ। ਅਤੇ ਉਹਦੀ ਗਲੀ ਦੇ ਵਿੱਚ ਇੱਟਾਂ ਰੋੜੇ ਖਿਲਰੇ ਪਏ ਸੀ ਅਤੇ ਉਹਦੀ ਜਾਂਚ ਪੜਤਾਲ ਕਰ ਰਹੇ ਹਾਂ ਅਤੇ ਜਿਨ੍ਹਾਂ ਦੇ ਨਾਲ ਝਗੜਾ ਉਹਨਾਂ ਦੇ ਘਰ ਸਵੇਰੇ ਵੀ ਰੇਡ ਕਰਕੇ ਆਏ ਹਾਂ ਅਤੇ ਉਹ ਘਰ ਕੋਈ ਨਹੀਂ ਮਿਲਿਆ।
ਇਹ ਸਰ ਉਹ ਆਂਹਦੇ ਕਿ ਪੈਸੇ ਵੀ ਕੋਈ ਚੋਰੀ ਕਰਕੇ ਗਏ।
ਨਹੀਂ, ਪੈਸਿਆਂ ਦਾ ਕੋਈ ਨਹੀਂ ਸਾਹਮਣੇ ਚੀਜ਼ ਆਈ, ਨਹੀਂ ਇਹੋ ਜਿਹੀ।
ਕੀ ਲੜਾਈ ਵਜ੍ਹਾ ਕੀ ਦੱਸੀ ਲੜਾਈ ਦੀ?
ਲੜਾਈ ਦੀ ਵਜ੍ਹਾ ਕੋਈ ਇਹੋ ਇਹਨਾਂ ਦੇ ਕੋਈ ਗੱਡੀ ਗੁੱਡੀ ਇੱਕ ਦੂਜੇ ਦੇ ਬੂਹੇ ਅੱਗੇ ਲਾਉਣ ਕਰਕੇ ਇਹਨਾਂ ਦੀ ਕੋਈ ਪੁਰਾਣੀ ਚੱਲ ਰਹੀ ਗੱਲਬਾਤ। ਅੱਜ ਤੋਂ ਦੀ 2-3 ਮਹੀਨੇ ਪਹਿਲਾਂ ਕੋਈ ਸਾਡੇ ਰਿਸ਼ਤੇਦਾਰ ਆਏ ਘਰ ਦੇ ਵਿੱਚ ਅਤੇ ਉਹ ਗੱਡੀ ਕਿਹਾ ਸੀ ਪਰ੍ਹਾਂ ਕਰ ਲਿਓ ਅਤੇ ਉਹਨਾਂ ਨੇ ਕਿਹਾ ਵੀ ਗੱਡੀ ਅਸੀਂ ਆਪਣੇ ਬੂਹੇ ਗਾੜੀ ਖਿਲਾਰੀ ਆ। ਇਸੇ ਗੱਲ ਤੋਂ ਇਹਨਾਂ ਦੀ ਕੋਈ ਗੱਲ ਆ, ਹੋਰ ਕੋਈ ਗੱਲਬਾਤ ਨਹੀਂ ਹੈਗੀ।
ਕੋਈ ਇੱਟਾਂ ਰੋੜੇ ਚੱਲੇ ਵੈਸੇ?
ਇੱਟਾਂ ਰੋੜੇ ਉੱਥੇ ਖਿਲਰੇ ਪਏ ਸੀ ਗਲੀ ਦੇ ਵਿੱਚ ਵਿਰਲੇ ਵਿਰਲੇ ਜੇ, ਅਤੇ ਇਹ ਕਹਿੰਦੇ ਵੀ ਇੱਟਾਂ ਰੋੜੇ ਜਿਹੜੇ ਆ ਚੱਲੇ ਆ। ਪਰ ਸਾਨੂੰ ਰਾਤ ਅਸੀਂ ਗਏ ਹਾਂ ਕੋਈ 1-1:30 ਵਜੇ, ਸਾਨੂੰ ਤੇ ਗਲੀ ਦੇ ਵਿੱਚ ਸਭ ਦਰਵਾਜ਼ੇ ਲੋਕ ਸੁੱਤੇ ਪਏ। ਪੁੱਛਿਆ ਵੀ ਕੋਈ ਝਗੜਾ ਹੋਇਆ ਹੁਣ? ਉਹਨਾਂ ਪੁੱਛਿਆ ਇੱਕ ਦੋ ਜਣੇ, ਉਹ ਕਹਿੰਦੇ ਵੀ ਕੋਈ ਝਗੜਾ ਨਹੀਂ ਹੋਇਆ ਹੁਣ।
ਜੀ।
ਹਾਂਜੀ।
ਕੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ?
ਉਹ ਉਹਦੀ ਜਾਂਚ ਪੜਤਾਲ ਕਰ ਰਹੇ ਹਾਂ, ਤਫਤੀਸ਼ ਕਰ ਰਹੇ ਹਾਂ, ਜੇ ਕੋਈ ਗੱਲ ਸਾਹਮਣੇ ਆਈ ਤਾਂ ਉਹਦੇ ਬਰਖਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਕੋਈ ਦੱਸਿਆ ਉਹਨੇ ਕੋਈ ਅਲਮਾਰੀ ਵਗੈਰਾ ਕੋਈ ਭੰਨੀ ਗਈ, ਕੋਈ ਪੈਸੇ ਪੂਸੇ ਕੱਢੇ ਕੋਈ?
ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ ਆਈ ਸਾਹਮਣੇ ਜੀ। ਹਾਂਜੀ।
ਕੋਈ ਹਥਿਆਰ ਵਗੈਰਾ ਬੰਦਿਆਂ ਨੂੰ ਕੋਈ ਬਰਾਮਦ?
ਨਹੀਂ, ਕੁਛ ਨਹੀਂ, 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 ਨਹੀਂ।
ਕੋਈ ਵੀਡੀਓ ਦਿੱਤੀ ਤੁਹਾਨੂੰ ਉਹਨਾਂ ਨੇ?
ਨਹੀਂ, ਮੈਨੂੰ ਵੀਡੀਓ ਕੋਈ ਨਹੀਂ ਦਿੱਤੀ ਅਜੇ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਸਾਡੇ ਵੱਲੋਂ ਕਾਰਵਾਈ ਕੀਤੀ ਅਜੇ ਤਾਂ ਮਤਲਬ ਜਿਹੜੇ ਜਿਨ੍ਹਾਂ ਦੇ ਬੰਦਿਆਂ ਦੇ ਬਰਖਲਾਫ ਦਰਖਾਸਤ ਦਿੱਤੀ, ਉਹਨਾਂ ਦੇ ਘਰ ਅਸੀਂ ਗਏ ਹਾਂ ਅਤੇ ਉਹ ਘਰ ਨਹੀਂ ਹੈਗੇ। ਉਹਨਾਂ ਨੂੰ ਸ਼ਾਮ ਦਾ ਟਾਈਮ ਦਿੱਤਾ ਨਾ ਅੱਜ ਵੀ ਟਾਈਮ ਨੂੰ ਇੱਥੇ ਸ਼ਾਮ ਥਾਣੇ ਆਓ, ਅਤੇ ਬੁਲਾਇਆ ਥਾਣੇ, ਦੋਵਾਂ ਪਾਰਟੀਆਂ ਨੂੰ ਵੇਖਾਂਗੇ, ਜਿਹਦੇ ਵੀ ਕੋਈ ਗਲਤੀ ਹੋਈ ਉਹ 'ਤੇ ਬਣਦੀ ਲੋੜੀਂਦੀ ਕਾਰਵਾਈ ਕੀਤੀ ਜਾਊਗੀ।
ਦੇਖਿਆ ਜਾਵੇ ਤਾਂ ਲੋਕਾਂ ਦਾ ਹੁਣ ਇਸ ਕਦਰ ਖੂਨ ਉਬਾਲੇ ਮਾਰਨ ਲੱਗਿਆ ਕਿ ਨਿੱਕੀਆਂ ਮੋਟੀਆਂ ਤਕਰਾਰਾਂ ਵੀ ਖੂਨੀ ਰੂਪ ਧਾਰਨ ਕਰਨ ਲੱਗੀਆਂ ਨੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।